ਇਸ ਵੇਲੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਇੱਕ ਨਵਾਂ ਨਾਮ ਬੜੀ ਤੇਜ਼ੀ ਨਾਲ ਉੱਭਰ ਰਿਹਾ ਹੈ, ਸੱਬਾ। ਛੋਟੀ ਉਮਰ ਦੇ ਬਾਵਜੂਦ ਵੀ ਸੱਬਾ ਨੇ ਆਪਣੀ ਖਾਸ ਆਵਾਜ਼ ਤੇ ਬਿਹਤਰੀਨ ਕਲਮ ਨਾਲ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰ ਲਿਆ ਹੈ। ਉਸ ਦੇ ਗੀਤ ਲੋਕਾਂ ਦੇ ਦਿਲਾਂ ਨੂੰ ਛੂਹ ਰਹੇ ਨੇ ਤੇ ਸੱਬਾ ਸਿਰਫ ਇੱਕ ਸਿੰਗਰ ਹੀ ਨਹੀਂ, ਬਲਕਿ ਸਮਾਜਿਕ ਮਸਲਿਆਂ ਲਈ ਵੀ ਖੜਾ ਰਹਿੰਦਾ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਪਿਛਲੇ ਦਿਨੀਂ ਫਲੋਰੀਡਾ, ਅਮਰੀਕਾ 'ਚ ਇੱਕ ਭਿਆਨਕ ਟਰੱਕ ਹਾਦਸਾ ਵਾਪਰਿਆ ਸੀ, ਜਿਸ ਵਿੱਚ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਇਸ ਹਾਦਸੇ ਦੇ ਦੋਸ਼ 'ਚ ਇੱਕ ਸਿੱਖ ਨੌਜਵਾਨ ਹਰਜਿੰਦਰ ਸਿੰਘ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬੀ ਭਾਈਚਾਰੇ ਵੱਲੋਂ ਸ਼ੁਰੂ ਤੋਂ ਹੀ ਇਹ ਗੱਲ ਕਹੀ ਜਾ ਰਹੀ ਹੈ ਕਿ ਇਹ ਇੱਕ ਹਾਦਸਾ ਸੀ, ਕਤਲ ਨਹੀਂ, ਕਿਉਂਕਿ ਇਸ ਤਰ੍ਹਾਂ ਦੇ ਹਾਦਸੇ ਕਿਸੇ ਨਾਲ ਵੀ ਵਾਪਰ ਸਕਦੇ ਨੇ। ਇਸ ਮਾਮਲੇ ਵਿੱਚ ਸਭ ਤੋਂ ਪਹਿਲਾਂ ਦਲਜੀਤ ਦੋਸਾਂਝ ਨੇ ਆਪਣੀ ਆਵਾਜ਼ ਉਠਾਈ ਸੀ। ਉਸ ਤੋਂ ਬਾਅਦ ਹੁਣ ਸੱਬਾ ਵੀ ਹਰਜਿੰਦਰ ਦੇ ਹੱਕ 'ਚ ਖੜਾ ਹੋਇਆ ਹੈ। ਸੱਬਾ ਨੇ ਆਪਣੇ ਇੰਸਟਾਗ੍ਰਾਮ ਰਾਹੀਂ ਸਾਰੇ ਪੰਜਾਬੀਆਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਹਰਜਿੰਦਰ ਦੀ ਮਾਂ ਨੂੰ ਇਸ ਮੁਸ਼ਕਲ ਵੇਲੇ 'ਚ ਹੌਸਲਾ ਦੇਣਾ ਸਾਡਾ ਹਰ ਇੱਕ ਦਾ ਫਰਜ਼ ਹੈ। ਸੱਬਾ ਨੇ ਖੁੱਲ੍ਹ ਕੇ ਕਿਹਾ ਕਿ ਹਰਜਿੰਦਰ ਨਾਲ ਇਨਸਾਫ ਹੋਣਾ ਚਾਹੀਦਾ ਹੈ, ਕਿਉਂਕਿ ਇਹ ਸਿਰਫ ਇੱਕ ਹਾਦਸਾ ਸੀ। ਮਾਂ ਦਾ ਪੁੱਤ ਕਿਸੇ ਵੀ ਤਰ੍ਹਾਂ ਦੀ ਸਿਆਸਤ ਜਾਂ ਨਫ਼ਰਤ ਦੀ ਭੇਂਟ ਨਾ ਚੜ੍ਹੇ। ਹੁਣ ਦੇਖਣਾ ਇਹ ਹੈ ਕਿ ਪੰਜਾਬੀ ਇੰਡਸਟਰੀ ਦੇ ਹੋਰ ਕਿਹੜੇ ਵੱਡੇ ਸਿਤਾਰੇ ਹਰਜਿੰਦਰ ਸਿੰਘ ਦੀ ਸਪੋਰਟ ਲਈ ਆਉਂਦੇ ਨੇ। ਪਰ ਇਸ ਤੋਂ ਪਹਿਲਾਂ ਜੇ ਤੁਸੀਂ ਅਜੇ ਤੱਕ ਸਾਡਾ PenduScope YouTube channel subscribe ਨਹੀਂ ਕੀਤਾ, ਤਾਂ ਹੁਣੇ ਹੀ ਇਸ ਤਰ੍ਹਾਂ ਦੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪੂਰੀ ਵੀਡੀਓ ਦੇਖਣ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਹਰਜਿੰਦਰ ਲਈ ਵਾਹਿਗੁਰੂ ਲਿਖਣਾ ਨਾ ਭੁੱਲਿਓ। ਆਓ ਹੁਣ ਵੇਖਦੇ ਹਾਂ ਸੱਬਾ ਨੇ ਹਰਜਿੰਦਰ ਦੀ ਮਾਂ ਲਈ ਕੀ ਕਿਹਾ।
ਆਪਣੇ ਮਾਂ ਪਿਓ ਤੇ ਕੀ ਬੀਤਦੀ ਹੋਊਗੀ ਉਸ ਟਾਈਮ ਜਾਂ ਆਪਣੇ ਤੇ ਕੀ ਬੀਤਦੀ ਹੋਊਗੀ। ਤੇ ਮੈਂ ਸੁਣਿਆ ਵੀ ਵੀਰੇ ਦੇ ਫਾਦਰ ਸਾਹਿਬ ਵੀ ਹੈ ਨਹੀਂ ਸਿਰ ਤੇ, ਇਕੱਲੇ ਮਾਤਾ ਜੀ ਨੇ, ਤੇ ਵੀਰਾ ਵੀ ਇਕੱਲਾ ਇਕੱਲਾ ਪੁੱਤ ਆ ਨਾ ਮਾਂ ਦਾ। ਸੋ ਮੇਰੀ ਇਹੀ ਬੇਨਤੀ ਹੈ ਯਾਰ ਤੁਹਾਡੇ ਮੂਹਰੇ ਵੀ ਚਲੋ ਵੀਰੇ ਦੀ ਜੇ ਗਲਤੀ ਆ, ਵੀਰੇ ਲਈ ਰਹਿਣ ਦਿਓ, ਪਰ ਉਸ ਮਾਂ ਲਈ ਪਟੀਸ਼ਨ ਸਾਈਨ ਕਰੋ ਯਾਰ ਜ਼ਰੂਰ। ਚਲੋ ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਪਰ ਇੱਕ ਟਾਈਮ ਲਈ ਤੁਸੀਂ ਆਪਣੇ ਆਪ ਨੂੰ ਵੀਰੇ ਦੀ ਜਗ੍ਹਾ ਖੜਾ ਕੇ ਦੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ? ਅਹ ਪਿਛਲੇ ਦਿਨੀ ਇੱਕ ਐਕਸੀਡੈਂਟ ਹੋਇਆ ਜੀ ਅਮਰੀਕਾ ਦੇ ਵਿੱਚ ਆਪਣੇ ਪੰਜਾਬੀ ਭਰਾ ਹਰਜਿੰਦਰ ਸਿੰਘ ਤੋਂ। ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਹਨਾ, ਕਈ ਭੈਣ ਭਰਾ ਕਮੈਂਟ ਕਰ ਰਹੇ ਆ ਹਨਾ ਵੀ ਉਹਦੀ ਗਲਤੀ ਆ। ਚਲੋ ਮੈਂ ਮੰਨਦਾ ਵੀ ਵੀਰੇ ਦੀ ਗਲਤੀ ਹੋ ਸਕਦੀ ਆ, ਪਰ ਇੱਕ ਟਾਈਮ ਲਈ ਤੁਸੀਂ ਆਪਣੇ ਆਪ ਨੂੰ ਵੀਰੇ ਦੀ ਜਗ੍ਹਾ ਖੜਾ ਕੇ ਦੇਖਿਓ ਵੀ ਆਪਣੇ ਮਾਂ ਪਿਓ ਤੇ ਕੀ ਬੀਤਦੀ ਹੋਊਗੀ ਉਸ ਟਾਈਮ ਜਾਂ ਆਪਣੇ ਤੇ ਕੀ ਬੀਤਦੀ ਹੋਊਗੀ। ਤੇ ਮੈਂ ਸੁਣਿਆ ਵੀ ਵੀਰੇ ਦੇ ਫਾਦਰ ਸਾਹਿਬ ਵੀ ਹੈ ਨਹੀਂ ਸਿਰ ਤੇ, ਇਕੱਲੇ ਮਾਤਾ ਜੀ ਨੇ, ਤੇ ਵੀਰਾ ਵੀ ਇਕੱਲਾ ਇਕੱਲਾ ਪੁੱਤ ਆ ਨਾ ਮਾਂ ਦਾ। ਸੋ ਮੇਰੀ ਇਹੀ ਬੇਨਤੀ ਹੈ ਯਾਰ ਤੁਹਾਡੇ ਮੂਹਰੇ ਵੀ ਚਲੋ ਵੀਰੇ ਦੀ ਜੇ ਗਲਤੀ ਆ, ਵੀਰੇ ਲਈ ਰਹਿਣ ਦਿਓ, ਪਰ ਉਸ ਮਾਂ ਲਈ ਪਟੀਸ਼ਨ ਸਾਈਨ ਕਰੋ ਯਾਰ ਜ਼ਰੂਰ। ਤੇ ਸਾਰੇ ਜਣੇ ਉੱਥੋਂ ਲਿੰਕ ਓਪਨ ਕਰਕੇ ਪਟੀਸ਼ਨ ਸਾਈਨ ਕਰੋ ਤੇ ਉਸ ਲਿੰਕ ਨੂੰ ਸ਼ੇਅਰ ਵੀ ਕਰੋ ਅੱਗੇ ਅੱਗੇ ਯਾਰ। ਜਿਹੜੇ ਜਿਹੜੇ ਵੀ ਮੈਨੂੰ ਭਰਾ ਪਿਆਰ ਕਰਦੇ ਆ, ਪਲੀਜ਼ ਸਾਰੇ ਜਣੇ ਜ਼ਰੂਰ ਕਰੋ।